ਹਾਂ ਵੀ ਮਿੱਤਰੋ, ਕੀ ਹਾਲ ਆ ਜੀ? ਠੀਕ ਠਾਕ ਹੋ? ਤੁਹਾਡੇ ਨਾਲ ਇੱਕ ਗੱਲ ਕਰਦੇ ਹਾਂ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰਤੀਏ। ਕਰਮਾਂ ਦੇ ਸੌਦੇ ਆ ਸੱਜਣੋ, ਕਿਸੇ ਨੂੰ ਥੋੜ੍ਹੇ ਆ, ਕਿਸੇ ਨੂੰ ਬਾਹਲੇ ਆ। ਤੇ ਇੱਕ ਆਪਣੇ ਹਿਰਦੇ ਵਿੱਚ ਗੱਲ ਵਸਾ ਕੇ ਰੱਖਿਆ ਕਰੋ ਵੀ ਮੁਹੱਬਤ ਕੀਤੀ ਹੈ ਤੇਰੇ ਨਾਲ, ਬੇਫਿਕਰ ਰਹਿ। ਨਾਰਾਜ਼ਗੀ ਹੋ ਸਕਦੀ ਹੈ, ਨਫ਼ਰਤ ਨਹੀਂ। ਗੁਰੂ ਸਾਹਿਬ ਦੇ ਨਾਲ ਪਿਆਰ ਕਰੋ, ਮੁਹੱਬਤ ਕਰੋ। ਇਸ ਕੁਦਰਤ ਵਿੱਚ ਪਰਮਾਤਮਾ ਨੂੰ ਵੇਖੋ, ਉਸ ਅਕਾਲ ਪੁਰਖ ਦੀ ਬਣਾਈ ਕੁਦਰਤ ਵਿੱਚ ਉਹਨੂੰ ਤੱਕੋ। ਮੇਰਾ ਕਹਿਣ ਦਾ ਮਤਲਬ ਇਹ ਵੀ ਕਰਮ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਹੀ ਧਰਮ ਦਾ ਨਾਮ ਹੈ। ਇਸ ਕਰਕੇ ਉਹਦੇ ਨਾਮ ਵਿੱਚ ਰਤੇ ਰੰਗੇ ਰਹੋ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰਤੀਏ। ਜੇ ਗੱਲਬਾਤ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।